ਸਾਧ ਸੰਗਤ ਜੀ ਦਾ ਦਸਤਾਰ ਲੰਗਰ ਚੱਲ ਰਿਹਾ ਜੀ। ਜਿਹੜੇ ਵੀਰ ਕੇਸ ਦਾੜਾ ਪੱਕਾ ਰੱਖਣ ਦਾ ਪ੍ਰਣ ਕਰਦੇ ਹਨ, ਉਹਨਾਂ ਨੂੰ ਫ੍ਰੀ।
ਲੋ ਮਿੱਤਰੋ, Shri chamkaur sahib ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਨਾਲ ਸਾਡੇ ਵੀਰ, ਹਾਂ ਸੁਖਵੀਰ
ਬਾਬਾ ਸਾਹਿਬ ਤਾਂ ਹਾਂ ਹਾਂ
ਹੈਂ, ਉਹ ਤਾਂ ਚੱਲ ਦੂਏ ਰੋਡ ਦਾ ਕੰਮ ਆ। ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ, ਦਰਸ਼ਨ ਕਰਕੇ ਤਾਂ ਆ ਗਏ ਸੀਗੇ ਆਪਾਂ, ਹੁਣ ਕਰੂੰਗੇ Sewa. ਤੇ ਰਸ਼ ਬਹੁਤ ਜ਼ਿਆਦਾ ਹੋਇਆ ਪਿਆ ਤੇ ਅਸੀਂ ਨੰਗੇ ਪੈਰੀਂ ਫਿਰ ਰਹੇ ਹਾਂ। ਲੰਗਰ ਖਾ ਕੇ ਕੜੀ ਚੌਲਾਂ ਦਾ ਦੋਨਾਂ ਜਾਣਿਆਂ ਨੇ। ਹੁਣ ਇਹ ਕਹਿੰਦਾ ਚਾਹ ਪੀਣੀ ਆ ਮੈਂ, ਤੇ ਇਹਨੂੰ ਚਾਹ ਪਿਲਾ ਕੇ ਆਪਾਂ ਨੂੰ ਕਰਨੀ Sewa. ਕਿੰਨਾ ਟਾਈਮ ਵੱਜ ਹੋ ਚੁੱਕਿਆ ਏ? ਦੋ ਵੱਜ ਕੇ ਦੋ ਮਿੰਟ। ਤੇ ਹੁਣ ਆਪਾਂ ਕਰਾਂਗੇ Sewa. ਰਸ਼ ਇੱਧਰ ਥੋੜ੍ਹਾ ਘੱਟ ਆ, ਉੱਧਰਲੀ ਸਾਈਡ ਰਸ਼ ਬਹੁਤ ਜ਼ਿਆਦਾ ਹੋਇਆ ਪਿਆ। ਤੇ ਅੱਜ
ਹਲੇ ਤਾਂ ਸ਼ੁਰੂਆਤ ਆ, ਹਲੇ ਹੌਲੀ ਹੌਲੀ ਵਧੂਗਾ ਰਸ਼।
ਹਾਂ, ਪਰ ਤਾਂ ਵੀ ਦੋ ਵੱਜ ਗਏ ਵੀਰੇ,
ਨਾ ਨਾ ਮਤਲਬ ਵੀ ਅੱਜ ਤਾਂ ਪਹਿਲਾ ਦੀਵਾਨ ਆ,
ਪਹਿਲਾ ਦੀਵਾਨ ਆ ਅੱਜ। ਸੋ ਤੁਹਾਨੂੰ ਦਿਖਾਉਂਦੇ ਹਾਂ ਅੱਜ ਸਾਰਾ ਕੁਛ ਉਰੇ ਦਾ।
ਕੱਲ ਨੂੰ ਜ਼ਿਆਦਾ ਹੋਊ। ਹੋਰ
ਤੇ ਕੱਲ੍ਹ ਨੂੰ ਜੇ ਪਲਾਨ ਬਣ ਗਿਆ ਮੈਂ ਤਾਂ ਛੁੱਟੀ ਕਰ ਲੈਣੀ ਆ, ਬਾਕੀ ਰੱਬ ਰਾਖਾ।
ਮੈਂ ਤਾਂ ਕਹਿਣਾ ਕਰੇ, ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਇਹਨੂੰ ਛੁੱਟੀ ਕਰਨੀ ਚਾਹੀਦੀ ਕਿ ਨਹੀਂ
ਕੋਈ ਨਹੀਂ ਦੇਖ, ਅੱਜ ਰੀਲ ਪਾਉਂਦੇ ਹਾਂ ਇੱਕ ਇੰਸਟਾਗ੍ਰਾਮ 'ਤੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਉੱਥੇ,
ਕਰਨੀ ਚਾਹੀਦੀ ਆ।
ਹਨਾ।
ਯਾਰ ਸਾਲ ਬਾਅਦ ਆਉਂਦਾ ਸ਼ਹੀਦੀ ਦਿਨ, ਇਹਨੂੰ ਕੰਮ ਦੀ ਪਈ ਰਹਿੰਦੀ, ਲਾਲਚੀ ਬੰਦਾ ਪੈਸੇ ਦਾ ਇੰਨਾ ਬਣਿਆ ਹੋਇਆ, ਪੈਸੇ ਨੂੰ ਪਿਆਰ ਨਹੀਂ ਕਰੀਦਾ ਹੁੰਦਾ।
ਮੈਂ ਪੈਸੇ ਨੂੰ ਕਦੇ ਪਿਆਰ ਨਹੀਂ ਕਰਨਾ ਹੈਗਾ ਆਪਾਂ ਨੇ।
ਹਾਂ
ਚਲੋ ਕੋਈ ਨਹੀਂ, ਕਮੈਂਟ ਕਰਕੇ ਦੱਸੋ, ਛੁੱਟੀ ਕਰ ਲੈਂਦੇ ਕੱਲ੍ਹ ਨੂੰ, ਬਾਕੀ ਦੇਖਦੇ ਹਾਂ।
ਆਪਣੇ ਬੰਦਿਆਂ ਨੇ ਕਹਿਣਾ ਇਹਨੂੰ ਵੀ ਪੱਟਦਾ,
ਹਾਂ,
ਵਿੱਚ ਉਹਨਾਂ ਨੇ ਸੁਣ ਕੇ ਕਹਿਣਾ ਇਹਨੂੰ ਵੀ ਪੱਟਦਾ, ਆਪ ਤਾਂ ਬੈਠੀ ਹੈ ਘਰਾਂ।
ਇਹਨੂੰ ਕਮ ਸੇ ਕਮ I think ਮਹੀਨਾ ਹੋਣੇ ਵਾਲਾ ਹੋ ਹੋ ਗਿਆ ਫੇਰ।
ਮਹੀਨਾ ਹੋ ਮੈਨੂੰ ਹੋ ਗਿਆ ਮਹੀਨਾ ਮੈਨੂੰ ਲੱਗਦੀ। ਹਾਂ ਮਹੀਨੇ ਤੇ ਉੱਪਰ ਚੱਲ ਪਿਆ ਟਾਈਮ।
ਤੇ ਪੰਜ ਛੇ ਛੁੱਟੀਆਂ ਮੇਰੀਆਂ ਹੋ ਗਈਆਂ, ਹਾਲੇ ਹੋਰ ਹੋਣੀਆਂ। ਮੈਂ ਅੱਜ ਬਿਮਾਰ ਸੀਗਾ।
ਮੈਂ ਉੱਨੀ ਤਰੀਕ ਦਾ ਮੈਨੂੰ ਲੱਗਦੀ ਸ਼ਾਇਦ ਅਠਾਰਾਂ ਪਤਾ ਨਹੀਂ ਉੱਨੀ ਤਰੀਕ ਦਾ ਘਰਾਂ ਬੈਠਾ ਪਿਛਲੇ ਮਹੀਨੇ ਦੀ।
ਤੂੰ ਚੈੱਕ ਕਰ ਲਓ, ਉੱਨੀ ਤਰੀਕ ਦਾ ਅੱਜ ਹੋ ਗਈ, ਅੱਜ ਵੀਹ ਤਰੀਕ ਆ, ਤੇ ਚਾਲੀ ਦਿਨ ਹੋ ਗਏ ਤੁਹਾਨੂੰ। ਓ ਮਾਈ ਗॉड।
ਮੈਂ ਇਹ ਤਾਂ ਉਹੀ ਤੈਨੂੰ ਕਹਿੰਦਾ ਵੀ ਮੇਰਾ ਜਿਗਰਾ ਦੇਖ, ਮੈਂ ਬੈਠਾ ਘਰਾਂ।
ਵੱਜਦੇ ਟਰਾਂਸਪੋਰਟ ਹੀ।
ਟਰਾਂਸਪੋਰਟ ਹੀ ਹੈਗਾ ਤੇ ਸਾਡਾ ਉਹੀ ਕੁਛ ਵਿਕ ਜਾਣਾ ਜਿਹੜਾ ਹੈਗਾ ਸਾਈਕਲ ਸੂਕਲ ਪੱਲੇ ਜਾਂ ਇਹ ਕੁਛ ਚੱਲਦਾ ਰਿਹਾ।
ਹਾਂ ਹਾਂ, ਚੱਲ ਚਾਹ ਪੀ ਲਾ, ਉਹ ਆ ਗਿਆ ਤੇਰਾ ਲੰਗਰ।
ਚਾਹ ਨਹੀਂ ਕੌਫੀ ਦਾ ਲੰਗਰ।
ਕੌਫੀ ਆ।
ਲੋ ਮਿੱਤਰੋ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਦਰਸ਼ਨ ਕਰ ਲਓ। ਬਸ ਇੱਕ ਹਿੰਦ में तीर्थ के यात्रा के लिए कटाए बाप ने बच्चे यहाँ खुदा के लिए। ਲੋ ਮਿੱਤਰੋ, ਟਾਈਮ ਨੂੰ ਸ਼ਾਮ ਦੇ ਚਾਰ ਵੱਜ ਚੁੱਕੇ ਆ। Shri chamkaur sahib ਸੇਵਾ ਕਰ ਰਹੇ ਸੀਗੇ ਤੇ ਸੁਖਬੀਰ ਕਰਨ ਲੱਗਾ ਲੰਗਰ, ਤੇ ਆਪਾਂ ਉੱਧਰ ਲੰਗਰ ਹਾਲ ਕਨੀ ਸੇਵਾ ਕਰਕੇ ਆਏ ਆ। ਤੇ ਹੁਣ ਆਪਾਂ ਚਾਹ ਚੂਹ ਪੀ ਲਈਏ। ਮੈਂ ਕਿਹਾ ਥੋੜ੍ਹੀ ਦੇਰ ਥੋੜ੍ਹਾ ਜਿਹਾ ਬਾਹਰ ਜਾ ਕੇ ਆਈਏ। ਸੋ ਰਸ਼ ਚੈੱਕ ਕਰ ਸਕਦੇ ਹਾਂ ਕਿੰਨੇ। I think ਨਗਰ ਕੀਰਤਨ ਆਇਆ ਹੋਣਾ ਕਿਤੇ ਤੋਂ, ਪਤਾ ਨਹੀਂ ਨਗਰ ਕੀਰਤਨ ਜਾਣਾ ਹੈ। ਸੋ ਸੰਗਤ ਬਹੁਤ ਆਈ ਪਈ ਆ। ਜੇ ਤੁਸੀਂ ਵੀ ਆਉਣਾ ਤਾਂ ਸਿਰ ਪਰ ਦਮਾਲਾ ਬੰਨ੍ਹ ਕੇ ਆਇਓ, ਇਹ ਸਾਡੀ ਰਿਕੁਐਸਟ ਆ। ਵਾਹਿਗੁਰੂ ਜੀ ਮਿਹਰ ਕਰਨ ਸਭ ਤੇ। ਅੱਜ ਉਹਨੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵਾਲਾ ਬਲੌਗ ਵੀ ਮਿੱਤਰੋ। ਹੋਰ ਮਿੱਤਰੋ, ਟਾਈਮ ਸ਼ਾਮ ਦੇ ਪੰਜ ਵੱਜ ਚੁੱਕੇ ਆ ਤੇ ਹੁਣ ਆਪਾਂ ਇੱਧਰ ਘੁੰਮਣ ਆਏ ਸੀਗੇ। ਇੱਧਰ ਸੁਖਵੀਰ ਦੇ ਕਲਾਸਮੇਟ ਮਿਲ ਗਏ ਸੀਗੇ। ਸੁਖਵੀਰ ਕਲਾਸਮੇਟ
ਮੈਂ ਤਾਂ ਪਛਾਣੀ ਨਹੀਂ ਦੀ ਪਹਿਲਾਂ, ਉਹ ਮੇਰੇ ਵੱਲ ਨੂੰ ਮੂੰਹ ਵੱਲ ਨੂੰ ਦੇਖੀ ਜਾਵੇ, ਮੈਂ ਉਹਦੇ ਮੂੰਹ ਵੱਲ ਨੂੰ ਦੇਖੀ ਜਾਵੇ, ਕਹਿੰਦੀ ਮੈਂ ਤੈਨੂੰ ਦੇਖਿਆ ਹੋਇਆ ਕਿਤੇ।
ਨਾ ਕਿੰਨਵੀਂ ਚ ਕਲਾਸ?
ਇਹ ਸ਼ੁਰੂ ਤੋਂ ਹੀ ਬਹੁਤ ਬੋਲਦੀ ਆ।
ਬੜੇ ਟੇ- ਟੇਢੇ ਜਿਹੇ ਹੋ ਕੇ ਦੇਖਣ ਲੱਗੇ ਪਏ ਤੇ ਬਾਹਲਾ ਹੀ। ਨਾ ਬਾਈ, ਤੇਰੇ ਜਿਹੇ ਦੀ ਜਮੀ, ਮੈਂ ਕਹਿੰਦਾ ਤੇਰੇ ਜਿਹੇ ਦੀ ਜਮੀ ਗੱਲਾਂ ਗੁੱਲਾਂ ਚ।
ਹੈ ਇਹ ਨੌਵੀਂ ਦਸਵੀਂ ਚ ਅਸੀਂ ਇਕੱਠੇ ਪੜ੍ਹੇ ਆ, ਦਸਵੀਂ ਚ ਤੇ ਫਿਰ ਇਹ ਹਟ ਗਈ ਸੀ।
ਓਕੇ। ਓਕੇ, ਸ਼ਾਮ ਹੋ ਗਈ ਆ ਮਿੱਤਰੋ। ਲੋ ਮਿੱਤਰੋ, ਟਾਈਮ ਹੋ ਗਿਆ ਨੌ ਵੱਜ ਚੁੱਕੇ ਆ। ਇੱਧਰ ਅੱਗ ਬਲਣ ਲੱਗੀ ਆ। ਚਮਕੌਰ ਸਾਹਿਬ ਦੇ ਦਰਸ਼ਨ ਕਰਕੇ ਹੁਣ ਆਪਾਂ ਆ ਗਏ ਆ। ਟਾਈਮ ਨੌ ਵੱਜ ਕੇ ਪੂਰੇ ਨੌ ਵੱਜ ਚੁੱਕੇ ਆ ਤੇ ਸਿੱਕਾ ਲੱਗੇ ਉਹਨੂੰ ਸੁਣਾਓ ਕੋਈ ਗੱਲਬਾਤ ਹੁਣ।
ਧੂਣੀ ਹੋ ਗਈ ਸਟਾਰਟ। ਹੁਣ ਆਪਾਂ ਇੱਥੇ ਦੋ ਘੰਟੇ ਲਾਵਾਂਗੇ।
ਲੈਪਟਾਪ ਨਹੀਂ ਚਾਰਜ ਲਿਆ, ਫਿਲਮ ਵੀ ਦੇਖਣੀ ਹੈ।
ਵੈਸੇ ਤੁਸੀਂ ਫਿਲਮਾਂ ਦੇਖੀ ਜਾਂਦੇ ਆ ਰਾਤ ਨੂੰ।
ਲੈ ਇੱਕ ਵਜੇ ਜਾਂਦੇ ਹਾਂ ਅਸੀਂ ਦਸ ਨੂੰ ਉਹਨੂੰ
ਇੱਕ ਵਜੇ ਬਾਈ ਸਾਡਾ ਨੈਟ ਟਾਈਮ ਹੈ, ਇੱਕ ਵਜੇ ਉਰੇ ਤੇ ਜਾਈਦਾ। ਆਹ ਥੈਲਾ ਭਰਿਆ ਹੋਇਆ
ਹਾਂ,
ਸਾਰਾ ਫੂਕ ਕੇ ਜਾਣਾ।
ਸਾਰਾ, ਫੂਕ ਕੇ ਜਾਣਾ ਜਦ ਤੱਕ।
ਓਕੇ ਜੀ,
ਹਰੇ ਫਿਲਮ ਨਹੀਂ ਡਿਸਾਈਡ ਕੀਤੀ ਵੀ ਕਿਹੜੀ ਦੇਖਣੀ ਆ।
ਕੱਲ੍ਹ ਨੂੰ ਫੇਰ ਲਿਆਉਣਾ ਭਰ ਕੇ।
ਹਰੇ ਫਿਲਮ ਨਹੀਂ ਡਿਸਾਈਡ ਹੋਈ ਕਿਹੜੀ ਦੇਖਣੀ ਆ।
ਡਿਸਾਈਡ ਫਿਲਮ ਲੈਪਟਾਪ 'ਚ ਦੇਖੀ ਜਾਊਗੀ ਉਰੇ ਬਹਿ ਕੇ।
ਵਾਹ ਜੀ ਵਾਹ, ਸਹੂਲਤਾਂ ਪੂਰੀਆਂ ਮਿਲ
ਕਿਹੜੀ ਆ।
ਪੂਰੀਆਂ
ਰਹੀਆਂ
ਸਹੂਲਤਾਂ ਪੂਰੀਆਂ।
ਸਹੂਲਤਾਂ।
ਓਏ, ਸਹੂਲਤਾਂ ਪੂਰੀਆਂ ਮਿਲਦੀਆਂ ਉਰੇ ਬੈਠਿਆਂ ਨੂੰ ਹੈ।
ਇਹ ਤਾਂ ਦੋ ਮਹੀਨੇ ਲਗਾਤਾਰ ਹੀ ਚੱਲਣੀ ਹੁਣ, ਜਦ ਤੱਕ ਗਰਮੀ ਨਹੀਂ ਆਉਂਦੀ।
ਹਾਂ,
ਬਾਕੀ ਖੁੱਲਾ ਸੱਦਾ, ਜਿਹਨੇ ਆ- ਆਉਣਾ
ਬਾਕੀ ਖੁੱਲਾ ਸੱਦਾ, ਜੇ ਕੋਈ ਆਉਂਦਾ ਜਾਂਦਾ ਬਹਿ ਸਕਦਾ ਉਰੇ, ਕਿਸੇ ਨੂੰ ਕੋਈ ਜਵਾਬ ਨਹੀਂ।
ਬਹਿ ਸਕਦਾ, ਕੋਈ ਜਵਾਬ
ਖਾਣਾ ਪੀਣਾ ਮਿਲੂਗਾ ਅੱਗੇ।
ਹਾਂ, ਖਾਣਾ ਪੀਣਾ ਵੀ ਉਰੇ ਚੱਲਦਾ ਰਹਿੰਦਾ ਕਦੇ।
ਖੁੱਲਾ ਖੁੱਲਾ। ਅੱਜ Prince ਵੱਲੋਂ ਆ।
ਆਲੂਗਾ ਖਾਣਾ ਬਾਈ।
ਅੱਜ Prince ਵੱਲੋਂ ਕਰ ਦਿੰਦੇ ਆ।
ਇਹਦੇ ਪਰ ਲਾ ਲੱਕੜ ਦੁੱਕੜ ਕੋਈ।
ਲਾਉਣਾ ਮਾੜੀ ਜਿਹੀ ਅੱਗ ਨਾ ਚੜ ਜੇ।
ਅੱਗਾ ਫੜ ਲਓ।
ਇੱਕ ਵਾਰ ਲੱਗ।